ਅਮਰੂਦ ਤੋਂ ਬਣੀ ਹੋਈ ਆ ਦਵਾਈ ਖਾਣ ਦੇ ਨਾਲ ਨਾ ਤੁਹਾਡਾ ਹਜ਼ਾਰਾਂ ਰੁਪਏ ਦਾ ਫਾਇਦਾ ਹੋ ਜੂ। ਜਿਹੜੇ ਕਹਿੰਦੇ ਡਾਕਟਰਾਂ ਤੋਂ ਦਵਾਈ ਲੈ ਲੈ ਕੇ ਹੰਭ ਗਏ, ਆਰਾਮ ਨਹੀਂ ਆਇਆ, ਹਫਤੇ ਦੇ ਵਿੱਚ ਦੋ ਵਾਰ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਇਹ ਦਵਾਈ ਖਵਾ ਦਿਓ, ਬਿਲਕੁਲ ਠੀਕ ਹੋ ਜਾਣਗੇ, ਤੰਦਰੁਸਤ ਹੋ ਜਾਣਗੇ। ਕਰਨਾ ਕੀ ਹੈ ਤੁਸੀਂ? ਇੱਕ ਲੈਣਾ ਅਮਰੂਦ, ਨਾ ਹੀ ਬਾਹਲਾ ਕੱਚਾ ਹੋਵੇ ਤੇ ਨਾ ਹੀ ਬਾਹਲਾ ਪੱਕਾ ਹੋਵੇ, ਅਮਰੂਦ ਲੈ ਲਿਓ ਤਾਜ਼ਾ। ਤੇ ਉਸ ਤੋਂ ਬਾਅਦ ਇੱਕ ਲੈ ਲਿਓ ਆਟੇ ਦਾ ਪੇੜਾ। ਆਟੇ ਦੇ ਪੇੜੇ ਨੂੰ ਆਪਾਂ ਚੰਗੀ ਤਰ੍ਹਾਂ, ਜਿਵੇਂ ਆਪਾਂ ਘਰਾਂ ਦੇ ਵਿੱਚ ਆਪਾਂ ਰੋਟੀ ਬਣਾਉਣੇ ਆ, ਵੱਡੇ ਆਕਾਰ ਦੀ ਰੋਟੀ ਬਣਾ ਲਿਓ, ਜਿਹਦੇ ਵਿੱਚ ਆਪਣਾ ਅਮਰੂਦ ਆ ਉਹ ਚੰਗੀ ਤਰ੍ਹਾਂ ਲੁਕ ਜੇ। ਅਮਰੂਦ ਕਿਸੇ ਵੀ ਪਾਸਿਓਂ ਨੰਗਾ ਨਹੀਂ ਹੋਣਾ ਚਾਹੀਦਾ। ਚੰਗੀ ਤਰ੍ਹਾਂ ਅਮਰੂਦ ਨੂੰ ਨਾ ਰੋਟੀ ਦੇ ਪੇੜੇ ਦੇ ਵਿੱਚ ਚੰਗੀ ਤਰ੍ਹਾਂ ਫਿੱਟ ਕਰ ਲਿਓ। ਫਿੱਟ ਕਰਨ ਤੋਂ ਬਾਅਦ ਤੁਸੀਂ ਕੋਈ ਤਿੱਖੀ ਚੀਜ਼ ਲੈਣੀ ਆ, ਤੁਹਾਡੀ ਰਸੋਈ ਦੇ ਵਿੱਚ ਜਿਵੇਂ ਖੁਰਚਣਾ ਵਗੈਰਾ ਪਿਆ ਹੁੰਦਾ ਜਾਂ ਕੋਈ ਪੇਚਕਸ ਵਗੈਰਾ ਆਪਣੇ ਟੁੱਟਿਆ ਹੈ ਘਰੇ ਪਿਆ ਹੁੰਦਾ, ਉਸ ਨੂੰ ਅਮਰੂਦ ਦੇ ਵਿੱਚ ਚੰਗੀ ਤਰ੍ਹਾਂ ਗੱਡ ਦੇਣਾ। ਗੱਡਣ ਤੋਂ ਬਾਅਦ ਕੀ ਕਰਨਾ, ਆਪਾਂ ਗੈਸ ਚਲਾ ਲੈਣੀ ਆ। ਗੈਸ ਦੇ ਉੱਪਰ ਮੱਠੀ ਮੱਠੀ ਅੱਗ ਦੇ ਉੱਪਰ ਅਮਰੂਦ ਨੂੰ ਲਗਾਤਾਰ ਪੰਜ ਸੱਤ ਮਿੰਟ ਸੇਕਣਾ। ਤੁਸੀਂ ਇਹਨੂੰ ਆਪਣੇ ਚੁੱਲ੍ਹੇ ਦੇ ਵਿੱਚ ਵੀ ਦੱਬ ਸਕਦੇ ਹੋ, ਜਿਵੇਂ ਕੋਲਿਆਂ ਵਾਲੀ ਅੱਗ ਆਪਣੇ ਘਰੇ ਸਵਾਣੀਆਂ, ਪਾਥੀਆਂ ਵਗੈਰਾ ਦੀ ਅੱਗ ਬਚਾ ਕੇ ਰੋਟੀ ਵਗੈਰਾ ਲਾਉਂਦੇ ਨੇ, ਉਹਦੇ ਵਿੱਚ ਵੀ ਦੱਬ ਸਕਦੇ ਹੋ। ਜਦੋਂ ਇਹ ਪੇੜਾ ਚੰਗੀ ਤਰ੍ਹਾਂ ਕਾਲਾ ਹੋ ਗਿਆ, ਇਹਦੇ ਵਿੱਚੋਂ ਪਾਣੀ ਨਿਕਲਣਾ ਸ਼ੁਰੂ ਹੋ ਜੂ, ਤਾਂ ਤੁਸੀਂ ਗੈਸ ਨੂੰ ਕਰ ਦੇਣਾ ਬੰਦ। ਕਰਦ ਦੇ ਨਾਲ ਇਹ ਪੇੜੇ ਨੂੰ ਉੱਪਰੋਂ ਉਤਾਰ ਲੈਣਾ। ਆਪਣੇ ਕੋਲੇ ਬਹੁਤ ਵਧੀਆ ਇੱਕ ਲਾਜਵਾਬ ਦਵਾਈ ਤਿਆਰ ਹੋ ਜੂ। ਪੇੜੇ ਨੂੰ ਲਾਹ ਕੇ ਵਿੱਚੋਂ ਅਮਰੂਦ ਨੂੰ ਆਪਾਂ ਕੱਢ ਲੈਣਾ। ਕੱਢ ਕੇ ਅਮਰੂਦ ਦੀ ਆਪਾਂ ਕਰ ਲੈਣੀਆਂ ਨੇ ਬਰੀਕ ਬਰੀਕ ਫਾੜੀਆਂ। ਫਾੜੀਆਂ ਕਰਕੇ ਉਹਦੇ ਉੱਪਰ ਲਾਉਣਾ ਕਾਲਾ ਨਮਕ, ਥੋੜ੍ਹਾ ਜਿਹਾ ਲੋੜ ਮੁਤਾਬਕ ਕਾਲਾ ਨਮਕ ਲਾ ਲਿਓ। ਕਾਲਾ ਨਮਕ ਨਹੀਂ ਲਾਉਣਾ ਤਾਂ ਬਗੈਰ ਨਮਕ ਤੋਂ ਵੀ ਤੁਸੀਂ ਖਾ ਸਕਦੇ ਹੋ। ਬਰੀਕ ਬਰੀਕ ਫਾੜੀਆਂ ਕਰਕੇ ਆਪਣੇ ਬੱਚਿਆਂ ਤੇ ਬਜ਼ੁਰਗਾਂ ਨੂੰ ਹਫਤੇ ਦੇ ਵਿੱਚ ਦੋ ਵਾਰ ਖਵਾ ਦਿਓ। ਬਜ਼ੁਰਗਾਂ ਨੂੰ, ਬੱਚਿਆਂ ਨੂੰ ਜਿੰਨੀ ਵੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਖੰਘ ਹੈ, ਹਫਤੇ ਦੇ ਵਿੱਚ ਦੋ ਵਾਰ ਖਾਣ ਦੇ ਨਾਲ ਬਿਲਕੁਲ ਠੀਕ ਹੋ ਜੂ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਕਮੈਂਟ ਦੇ ਵਿੱਚ ਇਹ ਜ਼ਰੂਰ ਲਿਖ ਦਿਓ ਵੀ ਤੁਸੀਂ ਸਾਡੀ ਵੀਡੀਓ ਨੂੰ ਕਿੱਥੋਂ ਕਿੱਥੋਂ ਵੇਖ ਰਹੇ ਹੋ। ਧੰਨਵਾਦ।